ਅੱਜ ਅਸੀਂ ਤੁਹਾਡੇ ਇਸ ਧਰਨੇ ਦੇ ਵਿੱਚ ਜੋ ਤੁਸੀਂ ਕਲਮ ਛੋੜ ਹੜਤਾਲ ਪਿਛਲੇ ਲੰਬੇ ਅਰਸੇ ਤੋਂ ਕੀਤੀ ਹੋਈ 4 ਤਰੀਕ ਤੋਂ, 4/12 ਤੋਂ, ਜਿਸ ਦੇ ਵਿੱਚ ਸਮੱਗਰਾ ਅਧੀਨ ਜਾਂ ਮਿਡ ਡੇ ਮੀਲ ਵਰਕਰਸ ਜਿਹੜੇ ਨੇ ਤੁਹਾਡੇ ਅੰਦਰ ਕੰਮ ਕਰਦੇ ਸਾਰੇ ਸਾਥੀ ਦਫ਼ਤਰਾਂ ਦੇ ਵਿੱਚ ਜਾਂ ਦਫ਼ਤਰਾਂ ਤੋਂ ਕਿਤੇ ਹੋਰ ਜਗ੍ਹਾ ਤੇ ਡਿਪਿਊਟ ਕੀਤੇ ਗਏ ਹੋ, ਤੁਸੀਂ ਆਪਣੀ ਮੰਗਾਂ ਨੂੰ ਲਗਾਤਾਰ ਰੱਖ ਰਹੇ ਹੋ ਕਿ ਰੈਗੂਲਰ ਸਾਨੂੰ ਕੀਤਾ ਜਾਵੇ। ਜਿਵੇਂ ਇੱਥੇ ਗੱਲ ਕੀਤੀ ਜਾ ਚੁੱਕੀ ਹੈ ਜਗਪਾਲ ਜੀ ਵੱਲੋਂ ਕਿ ਸਰਕਾਰਾਂ ਭਾਵੇਂ ਕਿਸੇ ਵੀ ਪ੍ਰਕਾਰ ਦੀਆਂ ਹੋਣ, ਕਿਸੇ ਵੀ ਪਾਰਟੀ ਦੀਆਂ ਹੋਣ, ਕਿਸੇ ਦੇ ਰੰਗ ਦੀਆਂ ਹੋਣ, ਕਿਸੇ ਵੀ ਢੰਗ ਦੀਆਂ ਹੋਣ, ਉਹਨਾਂ ਦੀਆਂ ਨੀਤੀਆਂ ਜਿਹੜੀਆਂ ਨੇ ਉਹ ਲਗਭਗ ਆਲਮੋਸਟ ਕਾਰਪੋਰੇਟ ਪੱਖੀ ਨੇ ਤੇ ਜਿਸ ਦੇ ਲਈ ਉਹ ਲਗਾਤਾਰ ਉਹਨਾਂ ਦੇ ਦਬਾਅ ਥੱਲੇ, ਪ੍ਰਭਾਵ ਥੱਲੇ ਕੰਮ ਕਰਦੀਆਂ ਰਹਿੰਦੀਆਂ ਨੇ, ਭਾਵੇਂ ਸਰਕਾਰ ਕਿਸੇ ਦੀ ਕੇਂਦਰ ਦੀ ਹੋਵੇ, ਚਾਹੇ ਉਹ ਸੂਬੇ ਦੀ ਹੋਵੇ। ਸੋ ਮੈਂ ਇਹ ਗੱਲ ਤੁਹਾਡੇ ਮਾਈਂਡ ਦੇ ਵਿੱਚ ਬਿਠਾਉਣਾ ਚਾਹੁੰਦਾ ਹਾਂ ਕਿ ਅਸੀਂ ਜਦ ਤੱਕ ਆਪਣੀਆਂ ਮੰਗਾਂ ਪ੍ਰਤੀ ਸੰਜੀਦਾ ਨਹੀਂ ਹੁੰਦੇ ਤੇ ਸੰਜੀਦਗੀ ਨਾਲ ਆਪਣੀਆਂ ਮੰਗਾਂ ਪ੍ਰਤੀ ਸੰਘਰਸ਼ ਕਰਨ ਲਈ ਤਤਪਰ ਨਹੀਂ ਹੁੰਦੇ ਤੇ ਆਪਣੇ ਕਾਡਰ ਨੂੰ, ਆਪਣੇ ਨਾਲ ਦੇ ਸਾਥੀਆਂ ਨੂੰ ਇਕਜੁੱਟ ਕਰਨ ਦੇ ਸਮਰੱਥ ਨਹੀਂ ਹੋ ਜਾਂਦੇ, ਉਨੀ ਦੇਰ ਤੱਕ ਸਾਡਾ ਸੰਘਰਸ਼ ਹੈ ਜਿਹੜਾ ਉਹ ਪੂਰੀ ਤਰ੍ਹਾਂ ਤਿੱਖਾ ਨਹੀਂ ਹੋ ਸਕਦਾ। ਸੋ ਸਾਥੀਓ, ਤੁਹਾਡੀਆਂ ਮੰਗਾਂ ਜਾਇਜ਼ ਨੇ, ਇਸ ਗੱਲ ਤੋਂ ਕੋਈ ਵੀ ਮੁਨਕਰ ਨਹੀਂ ਹੋ ਸਕਦਾ, ਭਾਵੇਂ ਕੋਈ ਵੀ ਅਫਸਰਸ਼ਾਹ ਹੋਵੇ ਜਾਂ ਸਾਡੀ ਸਰਕਾਰ ਦਾ ਕੋਈ ਮੰਤਰੀ ਹੋਵੇ ਜਾਂ ਸਰਕਾਰ ਦੀਆਂ ਨੀਤੀਆਂ ਦੇ ਵਿੱਚ ਉਹ ਜਿਹੜਾ ਢੰਗ ਤਰੀਕਾ ਅਪਣਾ ਰਹੇ ਹੈ ਉਹਦੇ ਵਿੱਚ ਕੋਈ ਦਰਜ ਹੋਵੇ ਗੱਲ ਕੀਤੀ ਗਈ। ਸਾਨੂੰ ਸਮਝ ਲੈਣਾ ਚਾਹੀਦਾ ਹੈ ਕਿ ਅਸੀਂ ਆਪਣੀਆਂ ਮੰਗਾਂ ਨੂੰ ਮਨਵਾਉਣ ਲਈ ਪੂਰੀ ਸ਼ਕਤੀ ਦੇ ਨਾਲ ਇਕਜੁੱਟ ਤੇ ਇਕਮੁੱਠ ਹੋ ਕੇ ਆਪਣੇ ਬਣਦੇ ਹੱਕਾਂ ਲਈ ਯਤਨਸ਼ੀਲ ਹੋਈਏ, ਜਿਵੇਂ ਕਿ ਤੁਸੀਂ ਹੋ। ਇਸ ਭਾਵੇਂ ਤੁਹਾਡੀ ਗਿਣਤੀ ਘੱਟ ਹੈ, ਪਰ ਇਹਦਾ ਮਤਲਬ ਇਹ ਨਹੀਂ ਕਿ ਤੁਹਾਡੀ ਗਿਣਤੀ ਘੱਟ ਹੋਵੇ ਤੇ ਤੁਸੀਂ ਸੰਘਰਸ਼ ਨਹੀਂ ਕਰ ਸਕਦੇ। ਇਹ ਬਿਲਕੁਲ ਨਹੀਂ ਸੋਚਣਾ ਚਾਹੀਦਾ, ਕਿਉਂਕਿ ਕੋਈ ਵੀ ਮੁਲਾਜ਼ਮ, ਕੋਈ ਵੀ ਕਰਮਚਾਰੀ ਜਦੋਂ ਆਪਣੀਆਂ ਮੰਗਾਂ ਪ੍ਰਤੀ ਸੁਹਿਰਦ ਹੋ ਕੇ ਸੰਘਰਸ਼ ਕਰਦਾ ਹੈ ਤਾਂ ਦੂਸਰੀਆਂ ਜਥੇਬੰਦੀਆਂ, ਦੂਸਰੇ ਕਾਡਰਾਂ ਦੇ ਜਿਹੜੇ ਕਰਮਚਾਰੀ ਨੇ ਉਹ ਤੁਹਾਡੇ ਸਮਰਥਨ ਦੇ ਵਿੱਚ ਇੱਕਦਮ ਆ ਜਾਂਦੇ ਨੇ। ਸੋ ਇਹ ਗੱਲ ਮੰਨ ਕੇ ਚੱਲੋ ਕਿ ਇਹ ਤੁਹਾਡੀਆਂ ਮੰਗਾਂ, ਤੁਹਾਡੀਆਂ ਮੰਗਾਂ ਹੀ ਨਹੀਂ, ਪੂਰੇ ਕਰਮਚਾਰੀ ਵਰਗ ਦੀਆਂ ਮੰਗਾਂ, ਇਸ ਨੂੰ ਮੰਨ ਕੇ ਚੱਲੋ। ਸੋ ਮੈਂ ਇਹ ਗੱਲ ਦੁਹਰਾਉਣਾ ਚਾਹੁੰਦਾ ਕਿ ਤੁਸੀਂ ਆਪਣੀ ਮੰਗ ਨੂੰ ਕਾਇਮ ਰੱਖੋ, ਇਸ ਤੇ ਪਹਿਰਾ ਦਿਓ ਤੇ ਸਾਰੀਆਂ ਜਥੇਬੰਦੀਆਂ ਤੁਹਾਡੀ ਪਿੱਠ ਦੇ ਉੱਤੇ ਤੁਹਾਡੀ ਮਦਦ ਕਰਨ ਲਈ ਤਿਆਰ ਨੇ ਹਰ ਵਕਤ, ਕਿਸੇ ਵੀ ਪੱਖੋਂ, ਭਾਵੇਂ ਮੈਨ ਪਾਵਰ ਦੇ ਪੱਖੋਂ, ਭਾਵੇਂ ਤੁਹਾਨੂੰ ਕਿਸੇ ਫੰਡ ਦੀ ਜ਼ਰੂਰਤ ਹੈ ਉਹਦੇ ਪੱਖੋਂ, ਜਾਂ ਕਿਸੇ ਸੰਘਰਸ਼ ਦੀ ਐਜੀਟੇਸ਼ਨ ਦੇ ਵਿੱਚ, ਹੜਤਾਲ ਕਰਨ ਦੇ ਵਿੱਚ ਕਿਸੇ ਵੀ ਕਿਸਮ ਦੀ ਤੁਹਾਨੂੰ ਲੋੜ ਪਈ, ਅਸੀਂ ਤੁਹਾਡੇ ਨਾਲ ਹਾਂ। ਸੋ ਇੱਥੇ ਗੱਲ ਕੀਤੀ ਜਾ ਚੁੱਕੀ ਹੈ ਜਿਵੇਂ ਕਿ ਸਰਵ ਸਿੱਖਿਆ ਅਭਿਆਨ ਦੇ ਵਿੱਚ ਅਧਿਆਪਕ ਭਰਤੀ ਕੀਤੇ ਗਏ ਸੀ, ਉਹ ਰੈਗੂਲਰ ਹੋ ਗਏ।
ਤੁਹਾਡੇ ਸਾਹਮਣੇ ਹੋਇਆ। ਉਹਨਾਂ ਦਾ ਸੰਘਰਸ਼ ਬੜਾ ਤਿੱਖਾ ਸੀ, ਉਹਨਾਂ ਦੀ ਗਿਣਤੀ ਵੀ ਤੁਹਾਡੇ ਨਾਲੋਂ ਜ਼ਿਆਦਾ ਸੀ ਤੇ ਸਰਕਾਰ ਨੂੰ ਭਾਵੇਂ ਉਹਨਾਂ ਨੂੰ ਇੱਕ ਭਾਵੇਂ ਬਹੁਤ ਇਕਨੋਮਿਕਲੀ ਥੋੜਾ ਬਹੁਤਾ ਲਾਸ ਜ਼ਰੂਰ ਹੋਇਆ ਉਹਨਾਂ ਨੂੰ ਬੇਸਿਕ ਪੇ ਦੇ ਉੱਤੇ ਆਉਣ ਦੇ ਉੱਤੇ ਕਰ। ਇਸ ਕਰਕੇ ਇਹ ਸਮਝ ਲੈਣਾ ਤੁਹਾਡਾ ਕਿੰਨਾ ਨੁਕਸਾਨ ਹੋਣਾ ਹੈ, ਕਿੰਨਾ ਤੁਹਾਡਾ ਨਫਾ ਹੋਣਾ, ਇਸ ਨੂੰ ਪਾਸੇ ਰੱਖ ਕੇ ਪਹਿਲੀ ਗੱਲ ਤੁਹਾਨੂੰ ਆਪਣੇ ਆਪ ਨੂੰ ਰੈਗੂਲਰ ਕਰਾਉਣ ਦੇ ਲਈ ਪੂਰੀ ਤਰ੍ਹਾਂ ਜਦੋਜਹਿਦ ਕਰਨ ਦੇ ਲਈ ਮੈਦਾਨ ਦੇ ਵਿੱਚ ਕੁੱਦਣਾ ਪੈਣਾ। ਜਿਵੇਂ ਤੁਸੀਂ ਆਪਣੇ ਜ਼ਿਲ੍ਹੇ ਦੇ ਵਿੱਚ ਕੁੱਦੇ ਹੋ, ਬਾਕੀ ਪੰਜਾਬ ਦੇ ਵਿੱਚ ਇਸ ਤਰ੍ਹਾਂ ਦੀ ਪੋਜੀਸ਼ਨ ਹੈ, ਤੁਸੀਂ ਸਾਰੇ ਸਾਥੀ ਇਸ ਦੇ ਲਈ ਦ੍ਰਿੜ ਹੋ ਕੇ, ਦ੍ਰਿੜ ਸੰਕਲਪ ਹੋ ਕੇ ਆਪਣੀਆਂ ਮੰਗਾਂ ਪ੍ਰਤੀ ਮੈਦਾਨ ਦੇ ਵਿੱਚ ਕੁੱਦੋ। ਤਾਂ ਸਰਕਾਰ, ਜਦ ਤੱਕ ਤੁਸੀਂ ਇਸ ਦੇ ਗੱਲ ਦੇ ਉੱਤੇ ਦ੍ਰਿੜ ਰਹੋਗੇ ਕਿ ਅਸੀਂ ਕੰਮ ਨਹੀਂ ਕਰਨਾ, ਕਲਮ ਛੋੜ ਹੜਤਾਲ ਜਿਵੇਂ ਤੁਸੀਂ ਕੀਤੀ ਹੋਈ ਹੈ, ਤਾਂ ਕਿਉਂਕਿ ਮੈਨੂੰ ਬਹੁਤਾ ਫੀਲਡ ਬਾਰੇ, ਤੁਹਾਡੇ ਬਾਰੇ ਜ਼ਿਆਦਾ ਪਤਾ ਨਹੀਂ ਹੈ ਕਿ ਫੀਲਡ ਦੇ ਵਿੱਚ ਹੋਰ ਵੀ ਅਧਿਆਪਕਾਂ ਤੋਂ ਜਾਂ ਆਨਲਾਈਨ ਕੰਮ ਕਰਵਾ ਲਿਆ ਜਾਂਦਾ ਹੋਣਾ। ਇਸ ਤਰ੍ਹਾਂ ਦਾ ਸਰਕਾਰ ਦਾ ਕੰਮ ਜਿਹੜਾ ਉਹ ਡੰਗ ਟਪਾਊ ਚੱਲਦਾ ਰਹੇਗਾ। ਜਦ ਸਰਕਾਰ ਦਾ ਕੰਮ ਬੰਦ ਹੋ ਜਾਏਗਾ, ਉਦੋਂ ਸਰਕਾਰ ਨੂੰ ਥੋੜੀ ਬਹੁਤੀ ਸੋਚਣ ਲਈ ਤੁਹਾਡੇ ਪ੍ਰਤੀ ਸੁਹਿਰਦਤਾ ਨਾਲ ਕੋਈ ਗੱਲ ਕਰਨ ਦਾ, ਜਿਹੜਾ ਟੇਬਲ ਟਾਕ ਕਰਨ ਦਾ ਮੌਕਾ ਤੁਹਾਨੂੰ ਦੇ ਸਕਦੀ ਹੈ। ਸੋ ਸਾਰੇ ਸਾਥੀਆਂ ਨੂੰ ਅਪੀਲ ਹੈ ਕਿ ਜੇ ਜਦ ਤੁਸੀਂ ਹੜਤਾਲ, ਇਸ ਤੋਂ ਪਹਿਲਾਂ ਵੀ ਸ਼ਾਇਦ ਤੁਸੀਂ ਹੜਤਾਲ ਕੀਤੀ ਹੋਣੀ ਹੈ, ਜਿਵੇਂ ਕਿ ਜ਼ਿਕਰ ਕੀਤਾ ਗਿਆ ਜਗਪਾਲ ਜੀ ਵੱਲੋਂ, ਤਾਂ ਮੈਂ ਤੁਹਾਨੂੰ ਇਹ ਗੱਲ ਕਹਿਣੀ ਚਾਹੁੰਦਾ ਕਿ ਜਦ ਅਸੀਂ ਹੜਤਾਲ ਕਰ ਦਿੱਤੀ ਹੈ ਤਾਂ ਉਸ ਹੜਤਾਲ ਨੂੰ ਮੁਕੰਮਲ ਜਦ ਤੱਕ ਨਤੀਜੇ ਤੱਕ ਨਹੀਂ ਪਹੁੰਚਦੇ, ਉਨੀ ਦੇਰ ਤੱਕ ਆਪਣੀ ਜਿਹੜੀ ਹੜਤਾਲ ਕਾਇਮ ਰੱਖੋ, ਤਾਂ ਹੀ ਤੁਹਾਡੀ ਕੋਈ ਗੱਲ ਦੇ ਉੱਤੇ ਗੌਰ ਸਰਕਾਰ ਕਰ ਸਕੇਗੀ, ਭਾਵੇਂ ਉਹ ਸਟੇਟ ਦੀ ਹੋਵੇ, ਭਾਵੇਂ ਉਹ ਨੈਸ਼ਨਲ ਲੈਵਲ ਦੇ ਉੱਤੇ ਵੀ ਇਸ ਤਰ੍ਹਾਂ ਦੀ ਮੰਗ ਉੱਠ ਸਕਦੀ ਹੈ, ਕਿਉਂਕਿ ਤੁਹਾਡੇ ਨਾਲ ਦੇ ਸਾਥੀ ਹੋਰ ਵੀ ਪੂਰੇ ਹਿੰਦੁਸਤਾਨ, ਭਾਰਤ ਦੇ ਵਿੱਚ ਵੀ ਇਸ ਤਰ੍ਹਾਂ ਦੇ ਜਿਹੜਾ ਤੁਹਾਡੇ ਵਾਂਗ ਭਰਤੀ ਕੀਤੇ ਹੋਣਗੇ, ਉਹਨਾਂ ਦੀ ਵੀ ਇਹੀ ਮੰਗ ਹੋਵੇਗੀ, ਕਿਉਂਕਿ ਸੰਕੇਤ ਜਾਂਦਾ ਹੈ ਜੇ ਪੰਜਾਬ ਦੇ ਵਿੱਚ ਪੰਜਾਬ ਦੇ ਕਰਮਚਾਰੀ ਜਿਹੜੇ ਮਿਡ ਡੇ ਮੀਲ ਵਰਕਰ ਜਾਂ ਸਮਗਰਾ ਸਕੀਮ ਤਹਿਤ ਭਰਤੀ ਕੀਤੇ ਕਰਮਚਾਰੀ ਹੈ, ਉਹ ਲਗਾਤਾਰ ਹੜਤਾਲ ਤੇ ਨੇ, ਤਾਂ ਇਸ ਦਾ ਸੁਨੇਹਾ ਪੂਰੇ ਭਾਰਤ ਦੇ ਵਿੱਚ ਜਾਂਦਾ ਹੈ, ਮੀਡੀਆ ਜ਼ਰੀਏ ਜਾਂਦਾ ਹੈ। ਤਾਂ ਹੋ ਸਕਦਾ ਹੈ ਇਹ ਤੁਹਾਡੀ ਹੜਤਾਲ ਦਾ ਸੰਕੇਤ ਉਹਨਾਂ ਲੋਕਾਂ ਤੱਕ ਜਾਵੇ ਤਾਂ ਪੂਰੇ ਭਾਰਤ ਦੇ ਵਿੱਚ ਵੀ ਇਸ ਤਰ੍ਹਾਂ ਦੀ ਸਟ੍ਰਾਈਕ ਹੋ ਸਕਦੀ ਹੈ। ਸੋ ਇਸ ਗੱਲ ਨੂੰ ਇਹ ਢਿੱਲਾ ਸਮਝ ਕੇ ਜਾਂ ਅਵੇਸਲਾਪਣ ਸਮਝ ਕੇ ਨਹੀਂ ਛੱਡ ਦੇਣਾ ਚਾਹੀਦਾ। ਤਾਂ ਸਾਰੇ ਸਾਥੀ ਆਪਣੀ ਇਸ ਮੰਗ ਨੂੰ ਕਾਇਮ ਰੱਖੋ, ਇਸ ਦੇ ਉੱਤੇ ਕਾਇਮ ਰਹੋ ਤੇ ਸਾਰੀਆਂ ਜਥੇਬੰਦੀਆਂ, ਸਾਰੇ ਸਾਥੀ, ਸਾਰੇ ਕਰਮਚਾਰੀ ਸਾਥੀ ਤੁਹਾਡਾ ਸਾਥ ਦੇਣ ਲਈ ਹਰ ਸਮੇਂ ਤਿਆਰ ਬਰ ਤਿਆਰ ਹਨ। ਇਸ ਲਈ ਮੈਂ ਅਪੀਲ ਕਰਦਾ ਕਿ ਆਪਣੀ ਇਸ ਮੰਗ ਨੂੰ 23ਵੇਂ ਦਿਨ ਸ਼ਾਮਲ ਤੁਸੀਂ ਹੋ ਗਏ ਲਗਾਤਾਰ। ਮੇਰੇ ਖਿਆਲ ਹਜੇ ਤੱਕ ਸਰਕਾਰ ਨੇ ਤੁਹਾਡੀ ਕੋਈ ਗੱਲ ਸੁਣਨ ਦੇ ਲਈ ਕੰਨ ਨਹੀਂ ਧਰਿਆ। ਲਗਾਤਾਰ ਜਾਰੀ ਰੱਖੋਗੇ ਤਾਂ ਇਸ ਉੱਤੇ ਕੋਈ ਗੌਰ ਕੀਤਾ ਜਾ ਸਕਦਾ ਸਰਕਾਰ ਵੱਲੋਂ। ਜੈ ਜਨਤਾ, ਜੈ ਸੰਘਰਸ਼, ਜਿੱਤ ਲੜ ਕੇ ਲੋਕਾਂ ਦੀ।